ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਵਰ ਕਰਾਂਗੇ ਜੀ। ਜਾਨਵਰ ਦਿਖਾਵਾਂ ਤੁਹਾਨੂੰ ਦੋ ਤੇ ਦੋਨੇ ਸੂਏ ਸਵਾਏ, ਕਿਹੜਾ ਸੂਆ ਸੂਏ ਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਣਗੇ ਜਾਂ ਮਗਰ ਕੀ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ, ਸਾਰੀ ਗੱਲਬਾਤ ਕਰਾ ਦਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਬਾਈ।
ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਸਤਾਹਠ ਬਿਆਸੀ ਤਿੰਨ ਸੌ ਚੁਤਾਲੀ।
ਬਿਆਸੀ ਤਿੰਨ ਸੌ ਚੁਤਾਲੀ। ਪਿੰਡ ਆਪਣਾ ਜੀ?
ਪਿੰਡ ਸੇਲਵਰਾਹ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ।
ਨੇੜੇ ਜੀ?
ਨੇੜੇ ਭਾਈਪਾ, ਰਾਮਪੁਰਾ, ਭਗਤਾ, ਸਿਧਾਣਾ।
ਓਕੇ ਜੀ, ਇਹ ਪਿੰਡ ਕੋਲੇ ਆ ਗਏ।
ਹਾਂਜੀ ਨੇੜੇ।
ਤੇ ਕਿੰਨੇ ਜਾਨਵਰ ਆ ਬਾਈ ਅੱਜ?
ਅੱਜ ਆਪਣੇ ਕੋਲੇ ਦੋ ਸੱਜਰ ਸੂਈਆਂ ਝੋਟ ਮੱਝਾਂ ਜੀ, ਇੱਕ ਦੂਜੇ ਸੂਈ, ਇੱਕ ਤੀਜੇ ਸੂਈ।
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਟੌਪ ਕਲਾਸ ਦੇਖੀ ਜਾਂਦੇ ਆ, ਕਦੋਂ ਸੂਪੀ ਜੀ ਇਹ?
ਬਾਈ ਰਾਤ ਸਾਢੇ ਬਾਰਾਂ ਵਜੇ ਸੂਈ ਆ, ਸਵੇਰੇ ਮਤਲਬ ਤਿੰਨ ਪੌਣੇ ਤਿੰਨ ਵਜੇ ਜੇਰ ਜੂਰ ਸਾਰੀ ਕੰਪਲੀਟ ਆ ਇਹਦੀ।
ਹੂੰ ਕੰਪਲੀਟ ਆ।
ਹਾਂ ਪੂਰੀ ਵਧੀਆ, ਐ ਨਹੀਂ ਕੋਈ ਸਵੇਰੇ।
ਮਗਰ ਆ ਗਿਆ ਕੱਟਾ ਹਨਾ।
ਹਾਂ ਬੌਲਾ ਕੱਢਿਆ ਵਾ ਸਵੇਰ ਦਾ, ਠੀਕ ਆ।
ਓਕੇ ਜੀ,
ਤੇ ਆਹ ਮਗਰ ਕੱਟਾ ਵੀਰੇ, ਸੂਆ ਰੀਜਨਲ ਦੂਜਾ ਜੀ।
ਸੂਆ ਬਾਈ ਦੂਜਾ ਹੈ। ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਚੰਗੀਆਂ ਚੋਂ ਆ ਗਈ ਜੀ। ਬਾਕੀ ਦਾ ਮਗਰ ਕੱਟਾ ਤੇ ਇੱਕ ਤੁਹਾਨੂੰ ਦਿਖਾਵਾਂ ਕੱਟੀ ਵਾਲੀ ਚੰਗੀ ਮੱਝ ਆ, ਉਹ ਵੀ ਉਹ ਕਿਹੜਾ ਸੂਆ ਉਹ ਵੀ ਪੁੱਛਾਂਗੇ, ਪਰ ਦੂਜੇ ਸੂਏ ਵਾਲੀ ਤੁਹਾਨੂੰ ਤੋਰ ਕੇ ਦਿਖਾ ਰਹੇ ਆ ਪਹਿਲਾਂ। ਤੇ ਕੱਲੀ ਕੱਲੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ ਜੀ। ਲੈ ਚਲੋ ਵੀਰੇ, ਆਹ ਦੇਖੋ ਤੋਰਾ ਤਾਰਾ ਇੱਕ ਨੰਬਰ।
ਬਹੁਤ ਚੰਗੀ ਆ ਵੀਰੇ।
ਓਕੇ ਜੀ, ਕੁਆਲਿਟੀ ਪੂਰੀ ਚੰਗੀ, ਕੱਦ ਕਾਠ ਫੁੱਲ, ਬਾਕੀ ਪਿਓਰ ਬਲੈਕ ਦੇ ਵਿੱਚ ਆ ਗਈ ਜੀ। ਤੇ ਬਾਕੀ ਬਰੀਕੀਆਂ ਦੇ ਵਿੱਚ ਆ ਗਈ ਝੋਟੀ, ਚਾਰੇ ਥਣ ਨਿਖੜਵੇਂ ਪੂਰੇ ਸਪੇਸ ਤੇ ਲੱਗੇ ਪਿਆ। ਤੇ ਬਾਕੀ ਦੀ ਗੱਲ ਜਿਹੜੇ ਦੀ ਲੇਵੇ ਦੀ ਗੱਲ ਕਰ ਲਈਏ, ਥਣ ਕੱਲਾ ਕੱਲਾ ਲੱਗਿਆ ਵਾ ਤੇ ਚੰਗਾ ਐਚ ਐਫ ਬੈੜਾ ਵਰਗਾ ਕਰਮ ਆਈ ਦਾ ਲੇਵਾ। ਹੌਲੀ ਵੀਰੇ, ਬੱਚੇ ਦਾ ਜ਼ਰੂਰ ਕਰੂਗੀ ਥੋੜਾ ਜਿਹਾ।
ਆ ਗਿਆ ਬਸ ਦੋ ਮਿੰਟ ਨੂੰ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ।
ਗੇਟ ਗੇਟ ਤੇ ਥਣ ਪਿਆ ਬਾਈ।
ਓਕੇ ਜੀ, ਤੇ ਕਰ ਲਿਓ ਬਾਈ ਨਾਲ ਸੰਪਰਕ, ਧਾਰਾਂ ਧੁਰਾਂ ਤੁਹਾਨੂੰ ਕਰਾ ਦਿੰਦੇ ਆ ਚੈੱਕ।
ਤਾਰਾ ਮਰਾਈਏ ਬਾਈ।
ਹਾਂ ਮਾਰ ਦੇ ਵੀਰੇ ਧਾਰਾਂ ਦੀਆਂ।
ਸਤਨਾਮ ਸ੍ਰੀ ਵਾਹਿਗੁਰੂ। ਓਏ ਹੋਏ
ਆਹ ਦੇਖੋ, ਚੰਗੀ ਸਾਫ ਸੁਥਰੀ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ ਹੈ ਜੀ ਅੱਜ।
ਠੰਡ ਸੀਗੀ, ਮੈਂ ਕਿਹਾ ਬਾਈ ਨਵਾਉਣ ਨੂੰ ਯਾਰ ਮੈਂ।
ਓਕੇ ਓਕੇ, ਕੋਈ ਗੱਲ ਨਹੀਂ।
ਹੂੰ
ਆ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ, ਤੇ ਚੰਗੀ ਸਾਫ ਸੁਥਰੀ ਹੈ ਜੀ। ਧਾਰ ਧੂਰ ਦੀ ਬਾਈ ਫਿਰ ਨਰਮ ਆ ਪੂਰੀ।
ਮੈਂ ਕਿਹਾ ਬਾਹਲੀ ਪੋਲੀ ਆ ਬਾਈ ਯਾਰ,
ਓਕੇ ਜੀ, ਧਾਰਾਂ ਧੂਰਾਂ ਦੀ ਪੂਰੀ ਇੱਕ ਨੰਬਰ। ਬਾਕੀ ਧਾਰਾਂ ਤੁਹਾਨੂੰ ਚੈੱਕ ਵੀ ਕਰਾ ਦਿਆਂਗੇ ਤੇ ਕੁਆਲਿਟੀ ਵਾਲੀ ਆ।
ਬਹੁਤ ਚੰਗੀ ਆ ਵੀਰੇ।
ਓਕੇ ਜੀ, ਤੇ ਕਿੰਨਾ ਕੁ ਬਾਈ ਫਿਰ ਦੁੱਧ ਕੱਢ ਦੋ ਐਤਕੀ?
ਸਵੇਰੇ ਵੀ ਮੈਂ ਇਹਨੂੰ ਦੁੱਧ ਬਾਈ ਇਹ ਚੌਦਾਂ ਲੀਟਰ, ਤੇਰਾਂ ਚੌਦਾਂ ਲੀਟਰ ਖੁੱਲਾ ਦੁੱਧ ਦੇਊ ਮੈਂ ਬਾਈ।
ਓਕੇ, ਦੇਣੇ ਦੇਣਾ ਨਾ। ਬਾਕੀ ਬਰੀਕ ਬਰੂਕ ਬਹੁਤ ਆ ਝੋਟੀ।
ਹਾਂ ਲੇਵਾ ਬਹੁਤ ਆ ਬਾਈ, ਮੂਹਰੋਂ ਮਗਰ ਨੂੰ ਪਿਆ ਯਾਰ ਸਾਰਾ ਲੇਵਾ।
ਓਕੇ ਓਕੇ ਓਕੇ, ਜਮਾ ਚੰਗੀ ਹੈ ਜੀ, ਚਾਰ ਸਫੇਰੇ ਦੀ, ਕੋਈ ਇਹ ਸ਼ੱਕ ਵਾਲੀ ਗੱਲ ਨਹੀਂ। ਆਹ ਦੇਖੋ ਵੀਰੋ, ਬੱਚਾ ਕੋਲ ਹੀ ਆਪਾਂ ਰੱਖ ਲੈਂਦੇ ਆ। ਚਲੋ ਜੀ ਮਾਰੋ ਫਿਰ ਧਾਰਾਂ।
ਆਹ ਲਓ ਜੀ, ਆਹ ਦੇਖ ਲਓ ਜੀ, ਮੋਟੀ ਆ ਪੂਰੀ ਧਾਰ, ਪੋਲੀ ਆ ਲੈ ਬਾਈ।
ਹੂੰ ਧਾਰ ਦੂਰ ਦਾ ਕੋਈ ਨੁਕਸ ਨਹੀਂ, ਦੂਜਿਆਂ ਚੋਂ ਹੀ ਮਾਰੋ ਜੀ।
ਖੜ ਜਾ,
ਆਹ ਦੇਖੋ ਜੀ। ਬਸ ਵੀਰੇ ਓਕੇ ਆ ਜਮਾ। ਤੇ ਬਾਈ ਰੇਟ ਕੀ ਆ ਗਿਆ ਇਹਦਾ?
ਇੱਕ ਮਿੰਟ, ਰੇਟ ਇਹਦਾ ਬਾਈ ਯਾਰ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਇਆ।
ਹੂੰ ਮਾਨਦਾਨ ਹੋ ਜਾਊਗਾ।
ਮਾਨਦਾਨ ਵਧੀਆ ਕਰਾਂਗੇ ਬਾਈ।
ਓਕੇ ਜੀ, ਬੱਚਾ ਬੰਨ ਦਿਓ।
ਕੋਈ ਬੰਦਾ ਐ ਨਾ ਕਹਿ ਕੇ ਵੀ ਛੋਟੀ ਆ ਦੁੱਧ ਪੱਖੋਂ, ਹਾਂ ਪੂਰੀ ਚ ਟੌਪ ਦੀ ਆ ਵੀਰੇ ਝੋਟੀ।
ਵੱਡੇ ਕੱਦ ਕਾਠ ਦੀ ਵੱਡੇ। ਓਕੇ ਜੀ। ਤੇ ਇਹਦੇ ਮਗਰ ਬਾਈ ਕੱਟੀ ਆ ਗਈ, ਕਦੋਂ ਸੂਈ ਆ ਜੀ ਇਹ?
ਇਹਦੇ ਮਗਰ ਕੱਟੀ ਆ ਵੀਰੇ। ਇਹਨੂੰ ਵੀ ਅੱਜ ਤੀਜਾ ਕੁ ਦਿਨ ਹੈ ਬਾਈ, ਦੂਜਾ ਤੀਜਾ ਦਿਨ।
ਲਿਆਓ ਜੀ ਇਹਨੂੰ ਵੀ ਬਾਹਰ ਨੂੰ ਤੋਰਾ ਕਰਾ ਦਈਏ ਚੈੱਕ। ਚੰਗੀਆਂ ਜੋ ਆ ਗਈ ਜੀ। ਤੇ ਸੂਆ ਬਾਈ?
ਸੂਆ ਵੀਰੇ ਤੀਜਾ ਆਊ ਬਾਈ ਯਾਰ।
ਓਕੇ, ਤੀਜਾ ਸੂਆ। ਤੇ ਬਾਈ ਦੁੱਧ ਕਿੰਨਾ ਕੱਢ ਦੂਗੇ?
ਦੁੱਧ ਵੀਰੇ ਇਹ ਦੇ ਦੂਗੀ ਤੇਰਾਂ ਚੌਦਾਂ ਲੀਟਰ ਹੀ ਇਹ ਦੇਊਗੀ, ਗਰੰਟੀ ਆ।
ਤੇਰਾਂ ਤੋਂ ਚੌਦਾਂ ਲੀਟਰ ਦੁੱਧ ਕੱਢ ਸਕਦੀ ਆ। ਤੇ ਬਾਈ ਇੱਕ ਗੱਲ ਹੋਰ ਦੱਸਦੀ, ਹੁਣ ਕਿੰਨਾ ਰੈਡੀ ਆ
ਹੁਣ ਵੀਰੇ ਦਸ ਲੀਟਰ ਬੋਲਾ ਚੋਇਆ ਆਪਾਂ।
ਜਮਾ? ਓਕੇ ਜੀ,
ਹਾਂ ਬਾਈ, ਕੋਈ ਆਪਾਂ ਆਪਾਂ ਐਵੇਂ ਇੱਕ ਇਹਨੂੰ ਪੰਦਰਾਂ ਕਹਿ ਦਈਏ ਹਨਾ, ਦਸ ਲੀਟਰ ਬੋਲਾ ਤਿਆਰ ਆ ਬਾਈ।
ਠੀਕ ਹੈ ਜੀ। ਹੂੰ ਤਿਆਰ ਆ ਤੇ ਸੀਲ ਸਾਊ ਬਹੁਤ ਆ।
ਬਹੁਤ ਬਾਈ ਬਹੁਤ।
ਓਕੇ ਜੀ। ਆ ਦੇਖੋ ਜੀ, ਚਾਰ ਚੁਫੇਰੇ ਦੀ ਚੰਗੀ ਆ। ਮੁੱਲ ਰੇਟ ਡਿਟੇਲ ਸਾਰਾ ਕੁਝ ਵਿੱਚ ਹੋਊਗਾ। ਲੇਵੇ ਦੀ ਫਿਟਿੰਗ ਤੁਸੀਂ ਚੈੱਕ ਕਰੋ, ਇੱਕ ਨੰਬਰ ਆ। ਆ ਦੇਖੋ ਜੀ, ਹਵਾਨੇ ਦੀ ਚੰਗੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਆ। ਇਹਦੀਆਂ ਹੀ ਮਾਰ ਦੇਂਗਾ ਬਾਈ ਧਾਰਾਂ।
ਹਾਂ ਬਾਈ ਦੋਨਾਂ ਹੀ ਮਾਰ ਦਿੰਦੇ ਆਪਾਂ ਨੂੰ ਕੋਈ।
ਠੀਕ ਆ ਜੀ,
ਬਾਕੀ ਆੜਾ ਮੇਰਾ ਇਹ ਨਹੀਂ ਬਾਈ, ਚੋਈਆਂ ਵੀ ਐ ਸਵੇਰੇ ਇਹ।
ਸਮਝ ਗਏ ਜੀ।
ਹੂੰ ਕੋਈ ਬਾਈ ਬੰਦਾ ਕਹਿੰਦਾ ਨਾ ਵੀ ਯਾਰ ਉਹ ਨਹੀਂ, ਚੋਈਆਂ ਆ ਬਾਈ।
ਹੂੰ ਨਹੀਂ ਉਹ ਕੰਮ ਤਾਂ ਤੁਹਾਡਾ ਹੈ ਨਹੀਂ, ਕਿਉਂਕਿ ਪੁਰਾਣਾ ਬਾਹ ਆਪਣਾ ਵੀ।
ਹੂੰ
ਤੇ ਚੰਗੀ ਹੈ ਜੀ। ਆਹ ਦੇਖੋ ਵੀਰੋ, ਤੇ ਪਸਮ ਤਾਂ ਆਈ ਮੂਰੇ ਬੰਨਣ ਨਹੀਂ ਹਨਾ।
ਬਣੀ ਆ ਇਹ ਬਾਪ ਪਾਪਾ ਉਹ ਆ ਬਾਈ ਕਟਰੂ ਦਾ ਕਰਦੀ।
ਵਜਨ ਵਜੂਦ ਬਹੁਤ ਆ ਯਾਰ ਹਨਾ।
ਹਾਂ ਵਧੀਆ ਮੈਂ ਐਸਾ ਯਾਰ, ਐ ਨਹੀਂ ਬਾਈ ਯਾਰ ਘਰੇ ਰੱਖਣਾ ਜਿਹਨੇ ਹਨਾ, ਠੰਡੀ ਠੰਡੀ ਬਹੁਤ ਆ।
ਹੂੰ ਬਾ ਮਾਰ ਦੇ ਦੋ ਦੋ ਧਾਰਾਂ ਚੈੱਕ ਕਰਾਉਣੀਆਂ ਆਪਾਂ ਤਾਂ ਇੱਥੇ। ਆ ਲਓ, ਬੇਫਿਕਰ ਹੋ ਕੇ ਤੁਸੀਂ ਸੌਦਾ ਕਰ ਸਕਦੇ ਹੋ ਜੀ।
ਆ ਲੈ ਬਾਈ, ਕਿਵੇਂ ਬਦਲੀਆਂ ਭੈਣ ਚੋ ਬੰਦੀ ਉੱਤੇ ਤੰਗ ਕਰਦੀ।
ਬੱਚਾ ਬੰਨ ਲਓ ਮਾੜਾ ਜਿਹਾ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਆ। ਕਰਿਓ ਜੀ ਚੈੱਕ।
ਤੂੰ ਠੰਡੀ ਸੀਲ ਬਹੁਤ ਆ ਬਾਈ।
ਠੀਕ ਆ ਵੀਰੇ, ਮੂਹਰਲੇ ਚ ਮਾਰ ਦਿਓ, ਮਗਰਲੇ ਚ ਹੋਰ ਮਾਰ ਦਿਓ। ਓਕੇ ਜੀ। ਤੇ ਕੀ ਰੇਟ ਆ ਗਿਆ ਬਾਈ ਇਹਦਾ?
ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਬਾਈ, ਮਾਨਦਾਨ ਕਰ ਦਾਂਗੇ।
ਮਾਨਦਾਨ ਹੋ ਜਾਊਗਾ। ਓਕੇ, ਇੱਕ ਵੀਹ ਚ ਤੁਹਾਡਾ ਮਾਨਦਾਨ ਹੋ ਜਾਣਾ। ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ ਆ।
ਦੋਨੇ ਦੁੱਧ ਨੂੰ ਖਰੇ ਆ ਬਾਈ ਯਾਰ।
ਫੁੱਲ ਯਾਰ ਫੁੱਲ ਹਨਾ।
ਹਾਂ।
ਤੇ ਪਿੰਡ ਸੇਲਵਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਤੇ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।